ਭਾਈ ਮੈਂ ਇਹਨੇ ਪੋਚਾ ਲਾ ਕੇ, ਬੁਲਾ ਕੇ ਸਭ ਕੁਝ ਉੱਥੇ ਗ੍ਰੰਥ ਸਾਹਿਬ ਕਰਕੇ ਲਿਆਂਦਾ, ਮੈਂ ਸਿਰ ਤੇ ਚੱਕ ਕੇ ਰੱਖ। ਤੇ ਫਿਰ ਉਹਨਾਂ ਨੇ ਉਹ ਸੁਣੋ, ਮੇਰੇ ਕੋਲ ਪੈਸਾ ਜੇਬ 'ਚ ਨਹੀਂ ਕੋਈ 20 ਰੁਪਈਏ ਮੈਂ ਇਹਦੇ ਨਾਲ, ਤੇ ਮੈਂ ਬੋਝ ਨਹੀਂ ਰੱਖਦਾ ਮਾਂ ਤੇ। ਤੇ ਬਸ ਕੀਰਤਨ ਕਰਿਆ ਤੇ ਚੜ੍ਹੇ ਕਰ। ਉਹਨਾਂ ਵਿਚਾਰੇ ਮੈਨੂੰ 5 ਰੁਪਈਏ ਹੋਏ ਜਾਂ ਨਹੀਂ ਹੋਏ, ਕਦੋਂ ਇਹ ਝੂਠ ਬੋਲਦਾ। ਰੋਟੀ ਪਾ ਕੇ ਫਿਰ ਮੈਨੂੰ ਕੀ ਆਪਦੀ ਮਾਂ ਨੂੰ ਚਾਚੀ ਤਾਈ ਨੂੰ ਕੋਈ ਪੈਰ ਧਰ ਲੈ। ਜਿਹੜਾ ਵੀ ਮੇਰੇ ਕੋਲ ਫਿਰ ਕੋਲ ਤੇ ਬਾਅਦ ਕੋਈ ਮੇਰੇ ਰੋਂਦਾ ਸੀ ਜਾਂ ਕੋਈ ਮੈਂ ਕਿਸੇ ਚਾਹ ਪਾਣੀ ਰੋਟੀ ਖਵਾਉਣੀ, ਸੱਚ ਕਰਕੇ ਜਾਣਾ, ਐਂ ਝੋਲੀ ਫੜ ਲੈਣੀ। ਉਹ ਮੁੰਡਾ ਖੜਾ ਤੇ ਲੈਂਦਾ ਤੇ ਐਂ ਝੋਲੀ ਫੜ ਲਈ ਇਹਨਾਂ ਨੇ ਮੇਰੇ ਵਿਹੜੇ 'ਚ ਆ। ਬਾਪੂ ਬਾਪੂ ਨਾਨਕ ਇੱਥੇ ਬਾਹਲਾ ਬਾਹਲਾ ਦੇ ਆਸ਼ੀਰਵਾਦ ਦੇ ਕੇ ਜਾਣਾ, ਅੱਜ ਇੱਥੇ 900 ਸਾਲ।
ਕੋਈ ਗੱਲ ਬਾਪੂ, ਅੱਜ ਐਡੀ ਲੰਬੀ ਉਮਰ ਹੋ ਗਈ, ਦਾਨ ਕਰਦੇ ਫਿਰਦੇ ਹੋ, ਭਾਗਾਂ ਵਾਲੇ ਆ ਤੁਸੀਂ।
ਤੇ ਹੁਣ ਆਇਆ
ਤੇ ਤੇਰੇ ਅਸੀਂ ਪੁੱਤ ਆ ਬਾਪੂ, ਤੇਰੇ ਨਾਲ ਵਾਅਦਾ ਵੀ ਬਿਲਕੁਲ ਡੋਲਣਾ ਨਹੀਂ।
ਡੋਲਦਾ।
ਮਾੜੀ ਜਿਹੀ ਰਿੰਗ ਮਾਰਤੀ।
ਮੈਂ ਕਹਿੰਦੀ ਇਹਨੂੰ ਬਾਈ, ਮੈਂ ਝੂਠ ਨਹੀਂ ਬੋਲਦੀ, ਇਹਨੂੰ ਸਾਡੇ ਤੋਂ ਸੁਣਦੀ, ਮੈਂ ਬਹੁਤ ਇਹਨੂੰ ਕਹਿੰਦੀ ਜਦੋਂ ਰੋਣ ਲੱਗ ਜਾਂਦਾ ਹੈ, ਤੇ ਮੈਂ ਕਹਿੰਦੀ ਰੋਣਾ ਕਾਹਤੋਂ ਹੈ? ਕੀ ਨਹੀਂ ਤੇਰੇ ਜਦੋਂ ਤੇਰਾ ਰੋਟੀ ਤੇ ਸਭ ਕੁਝ ਹੈਗਾ ਹੈ, ਤੇ ਤੂੰ ਕਿਉਂ ਰੋਣਾ ਹੈ?
ਇਹਦਾ ਉਹ ਦਿਲ ਹੈਗਾ।
ਚਿੱਤ ਨਾ ਖਰਾਬ ਕਰ ਕਰ, ਮੈਂ ਤਾਂ ਕੋਈ ਕਰਦੀ ਨਹੀਂ ਗੀ। ਵੀ ਦੇਖ ਰੋਟੀਆਂ
ਮੈਂ ਜਿੱਦਾਂ ਮੈਂ ਵਿਆਹਿਆ, ਤੁਹਾਨੂੰ ਕਿੰਨੀਆਂ ਗੱਲਾਂ ਦੱਸਾਂ, ਸਾਰੀ ਮੇਰੀ 17 ਸਾਲ ਦੀ ਉਮਰ।
ਬਣਾ ਦੇਣਾ, ਮੈਂ ਦੋ ਰੋਟੀਆਂ ਮੈਂ ਲਿਆਉਣੀ, ਔਖੀ ਲਿਆਵਾਂ, ਸੌਖੀ ਲਿਆਵਾਂ।
ਤੇ ਮੁੜ ਕੇ ਮੇਰੇ ਜਿਹੜੇ ਇਹਦੇ ਭੈਣ ਭਾਈ ਹੈ ਨਹੀਂ ਸੀਗੇ, ਤੇ ਜਿਹੜੇ ਚਾਚੇ ਤਾਏ ਸੀ, ਅੱਜ ਤਾਂ ਝੂਠ ਨਹੀਂ ਬੋਲਦਾ ਗੁਰੂ ਕਾ ਬੈਠਾ, ਉਹ ਬੁਲਾਉਣ ਵਾਲੇ ਚਾਰ ਸੀ। ਇੰਨੇ ਅਣਪ ਬੇਸਾਬੇ ਤੇ ਮੈਨੂੰ ਛੁਡਾ ਕੇ ਨਾ ਘਰ
ਤੇ ਲੈ ਗਏ ਤੇ ਪਾਣੀ ਦੀ ਘੁੱਟ ਬਣਾ ਮੂੰਹ 'ਚ ਪਵਾ ਦੇ।
ਤੇ ਆਪਣੇ ਸੁਣੀ ਜਾਂਦੀ। ਜਿੱਦੇ ਜਿੱਦੇ ਪਤਾ ਲੱਗ ਗਿਆ ਇੱਕ ਅੱਧੀ ਆਏ, ਤੇ ਇਹਦਾ ਤਾਇਆ ਕੀ ਆਂਹਦਾ ਨਾ, ਘਰੇ ਵਿਹੜੇ 'ਚ ਖੜਾ, ਅਜੇ ਆਈ ਸੀ ਚੱਲ ਪਹਿਲੀ ਆਈ। ਤੇ ਆਂਹਦਾ ਕਿ ਮੇਰੀ ਮਾਂ ਨੂੰ ਜੱਟ ਲੜ ਪਿਆ। ਤੇ ਆਪਾਂ ਭੇਤ ਨਹੀਂ ਸੀ। ਤੇ ਭਾਈ ਲੜ ਫਿਰ, ਮੈਂ ਤੇਰੇ ਹੱਥ 'ਚ ਡਾਂਗ ਹੀ ਆ ਗਈ, ਤਾਇਆ ਲੱਗਦਾ ਸੀ ਇਹਦਾ, ਭੱਜ ਕੇ ਵੀਹ 'ਚ ਜਾ ਵੜਿਆ। ਉਮਰ ਤਾਂ ਮੇਰੀ 18 17 ਸਾਲ ਦੀ। ਤੇ ਮੈਂ ਇੱਥੋਂ ਕਿੱਥੇ ਜਾਵਾਂਗਾ, ਵਿਚੋਲਿਆਂ ਦੇ ਜਾ ਵੜਿਆ। ਤੇ ਮੁੜ ਕੇ ਇਹਨੂੰ ਗਿਆ ਤਾਂ ਮੈਂ ਨਾ, ਤੇ ਇਹਨੂੰ ਭੁਲੇਖਾ ਪੈ ਗਿਆ ਵੀ ਇਹ ਛੱਡ ਕੇ ਜਾਵਾਂ। ਤੇ ਕਿੱਥੇ ਘਲੂਰ ਦੇ ਦੂਜੇ ਰਾਹ 'ਚ ਮਗਰ ਆ ਕੇ ਭੱਜ ਕੇ ਚੀਕਾਂ ਮਾਰਦੀ ਮਗਰ ਆ ਕੇ ਤੁਹਾਨੂੰ ਸੰਭਾਲਤਾ ਤਈਂ ਆਪ।
ਮੈਨੂੰ ਪਤਾ ਸੀ ਵੀ
ਮੈਂ ਉਹ ਇਨਸਾਨ ਨਹੀਂ, ਮੈਂ ਆਖਿਆ। ਦਾਦੀ ਨੇ ਕਹਿਤਾ ਮੈਨੂੰ ਫਿਰ ਜੀਆਂ ਨੂੰ ਬੁੜ੍ਹੀ ਨੇ, ਪੁੱਤ ਤੂੰ ਮੱਘਰ ਸੋਮਾ ਮੇਰੇ ਪਿਤਾ ਦਾ ਨਾਂ ਲੈ ਕੇ ਕਲੰਕ ਨਾ ਲਾ ਦੀਂ ਸਰਜੀਤ ਉਹਨੂੰ। ਵੇਖੀਂ ਕਿਤੇ, ਤੈਂ ਉਸੇ ਲੜਕੀ ਦੇ ਨਾਲ ਬੈਠੇ ਤੂੰ ਇਹ ਤਾਰੇ ਵੇ ਰੱਬ ਦੇ। ਮੈਂ ਕਿਹਾ ਕਰਮਾਂ ਅੱਗੇ ਲੜ ਫੜਾਇਆ ਬਾਪੂ ਨਾਨਕ ਨੇ, ਮਰਦਾ ਜਾਊਗਾ, ਤੇਰਾ ਪਤਾ ਨਹੀਂ। ਤੇਰੇ ਘਰ ਨੂੰ ਆਏ ਨਹੀਂ ਤੂੰ ਪੰਜ ਪੈਸੇ ਲੈ ਕੇ ਆ।
ਬੇਬੇ, ਬਾਪੂ ਜਿਹੜੀਆਂ ਗੱਲਾਂ ਦੱਸਦਾ, ਸਾਰੀ ਉਮਰ ਇਹਨੇ ਮਿਹਨਤ ਕੀਤੀ ਆ।
ਹਾਂ,
ਤੁਸੀਂ ਦੋਨੇ ਆਪਸ ਵਿੱਚ ਇਕੱਠੇ ਹੋ, ਅੱਜ ਵੀ ਤੁਹਾਡੇ ਵਿਚਾਰ ਵੀ ਰਲਦੇ ਆ, ਤੁਹਾਡਾ ਆਪਸ ਵਿੱਚ ਪਿਆਰ ਵੀ ਆ।
ਇਹਨੇ ਦਾਨ ਨੂੰ ਨਹੀਂ ਕਹਿਣਾ, ਨਹੀਂ ਕਰਨਾ, ਮੈਂ ਨਹੀਂ ਕਹਿਣਾ, ਜੋ ਕਹੇ ਨਹੀਂ ਕਰਨਾ।
ਚਲੋ ਪੁੱਤ ਨਹੀਂ ਚੰਗੇ ਸੀ ਜਾਂ ਪੋਤਰੇ ਨਹੀਂ ਚੰਗੇ ਨਿਕਲੇ, ਨਹੀਂ ਸੰਭਾਲਿਆ, ਤੁਸੀਂ ਤਾਂ ਦੋਨੇ ਇੱਕ ਦੂਜੇ ਦੇ ਸਾਥੀ ਹੈ ਕਿ ਨਹੀਂ?
ਹਾਂ ਸਾਥੀ, ਹਾਂ ਜਮਾ ਬਸ ਜਮੇ ਸਾਥੀ ਹੈ।
ਕਿਉਂ ਮਾਂ? ਇੱਕ ਇਹੀ ਵੱਡੀ ਗੱਲ ਆ ਮਾਂ। ਅੱਜ ਵੀ ਤੁਸੀਂ ਦਾਨ ਕਰਦੇ ਫਿਰਦੇ ਹੋ, ਕਿੱਡੀ ਵੱਡੀ ਗੱਲ ਆ ਮਾਂ। ਅੱਜ ਵੀ ਤੁਸੀਂ ਲੋੜਵੰਦਾਂ ਨੂੰ ਇੱਥੇ ਕਣਕ ਦੇਣ ਆਏ ਹੋ ਮਾਂ। ਪਹਿਲਾਂ ਵੀ ਬਾਪੂ ਸੇਵਾ ਕਰਕੇ ਗਿਆ ਕਿ
ਚਲੋ ਚਲੋ ਕੋਈ ਨਹੀਂ,
ਨਹੀਂ ਹੁਣ ਵੀ ਕਰੂੰਗਾ,
ਇਹ ਬੜੀ ਵੱਡੀ ਗੱਲ, ਵੱਡੀ ਗੱਲ ਆ ਬਾਪੂ।
ਅਸੀਂ ਨਹੀਂ ਕਰ ਸਕਦੇ,
ਹੁਣ ਵੀ ਕਰੂੰਗਾ।
ਤੁਸੀਂ ਫਿਕਰ ਨਾ ਕਰਿਆ ਕਰ, ਤੇਰੇ ਲੱਖਾਂ ਹੀ ਪੁੱਤ ਆ ਬਾਪੂ,
ਇਹ ਮਾਲਕ ਨੇ ਕੀਤੀ ਹੈ।
ਨਹੀਂ
ਤੇਰੇ
ਅਸੀਂ ਪੁੱਤ ਤਾਂ
ਲੱਖਾਂ ਨਹੀਂ,
ਹਜ਼ਾਰਾਂ ਹੀ ਪੁੱਤ ਆ ਬਾਪੂ।
ਕੁਛ ਵੀ ਨਹੀਂ ਦੇ ਸਕਦੇ, ਇਹ ਤਾਂ ਮਾਲਕ ਨੇ ਦਿੱਤੀ ਹੈ ਤੇ ਸੇਵਾ।
ਭਾਵੇਂ ਉਹਦਾ ਠੀਕ ਆ, ਮੰਨ ਲਈ ਗੱਲ। ਹੁਣ ਤੁਹਾਡਾ ਹੀ ਉਹਦੇ ਨਾਲ ਹੋਊਗਾ 2-3 ਮਹੀਨੇ ਦਾ, ਪਰ ਮਤਲਬ ਇਹ ਵਾ ਵੀ ਮੈਂ ਤੁਹਾਡਾ ਪ੍ਰਣ ਕੀਤਾ। ਮੈਂ ਤਾਂ ਪ੍ਰਣ ਜੇ ਕਹਿੰਦਾ ਪਰਮਾਤਮਾ ਮੈਨੂੰ ਐਂ ਕਹਿਣਾ ਫਲਾਣੇ ਦਿਨ ਆਊਂਗਾ, ਮੈਂ ਮਰ ਜਾਵਾਂ ਤਾਂ ਇਹ ਕਹਿਣਾ ਤੇ ਨਹੀਂ ਉਹ ਜਾਊਗਾ।
ਬਸ ਤੇ ਬਸ ਇਹੀ ਪ੍ਰਣ ਆਪਣਾ, ਅਸੀਂ ਤੇਰੇ ਪੁੱਤ ਆ, ਤੂੰ ਬਿਲਕੁਲ ਫਿਕਰ ਨਹੀਂ ਕਰਨਾ।
ਨਹੀਂ ਕਰਦਾ ਕੋਈ ਨਹੀਂ, ਨਹੀਂ
ਚਾਹੇ ਅੱਜ ਤੈਂ ਪਾ, ਚਾਹੇ ਜਿੱਦਣ ਕਹੇ ਤੈਨੂੰ ਉਦਣ ਲੈ ਆਊਂ, ਜਿੰਨਾ ਟਾਈਮ ਤੇਰੇ ਤੋਂ।
ਨਹੀਂ ਬਸ ਇੰਨੀ ਬਿਹਤਰ ਹੈ। ਹੁਣ ਜੋ ਅਸੀਂ ਰਾਤ ਨੂੰ ਮੈਂ ਪੈਂਦਾ, ਜਿਹੜੀਆਂ ਫੋਟੋ ਲਾਈਆਂ, ਪਾਠ ਕਰਦਾ। ਹੁਣ ਵੀ ਮੈਂ ਨਾ ਸੁਖਮਨੀ ਸਾਹਿਬ ਦਾ ਜਿਹੜਾ ਪੰਜਾਂ ਬਾਣੀਆਂ ਦਾ, ਉਦੋਂ ਮੈਂ 1 ਵਜੇ ਉੱਠ ਕੇ ਤੇ ਨਹਾ ਕੇ ਕਰ ਲੈਂਦਾ, ਹਫ਼ਤਾ ਮਹੀਨੇ ਨੂੰ ਕਰ ਲੈਂਦਾ। ਤੇ ਜਿਹੜਾ ਦੂਜਾ ਮੈਂ ਉਹ ਅੱਗੇ ਮੈਂ ਸੁਖਮਨੀ ਸਾਹਿਬ ਦਾ 2 ਵੀ ਕਰ ਲੈਂਦਾ ਸੀ, ਇੱਕ ਵੀ, ਹੁਣ ਮੈਂ ਅੱਧਾ ਕਰ ਲੈਂਦਾ, ਅੱਧਾ ਦੂਜੇ ਨੂੰ ਸਮਝਿਆ ਨਾ, ਤੇ ਉਹ ਮੈਂ ਕਰਕੇ ਆਉਂਦਾ ਹੁੰਦਾ। ਤੇ ਜਾਣੇ ਹੁਣ ਗੱਲ ਇਹ ਹੋਈ ਮੇਰੇ ਤੇ ਵੀ ਜੋ ਮੱਥਾ ਟੇਕ ਕੇ ਰਾਤ ਨੂੰ ਪੈਂਦੇ ਅਸੀਂ ਉਹਦੇ ਚਰਨਾਂ 'ਚ, ਤੇ ਮੈਂ ਕਹਿੰਦਾ ਬਾਪੂ ਹੁਣ ਰਾਖਾ ਸਾਡਾ ਤੂੰ ਹੈ, ਯੁੱਗ ਖਰਾਬ ਹੈ, ਦੁੱਧ ਤੇਰੇ ਹੀ ਆ ਸਾਰੇ ਹੈਂ, ਪਰ ਤੂੰ ਸਾਡਾ ਰਾਖਾ ਹੈ, ਪਰ ਰਹਿਮਤ ਕਰੀ। ਵਿਆਹ ਰਹੇ ਉਹਨਾਂ ਜੇ ਰਾਤ ਰਾਤ ਮੈਂ ਕੋਈ ਢਿੱਲਾ ਹੋ ਜਾਈ ਦੋਵਾਂ 'ਚ, ਜੇ ਤੁਹਾਡੇ ਕੋਲ ਸੱਚੀ ਗੱਲ ਕਰਦਾ, ਬੇਨਤੀ ਬੇਨਤੀ ਮੈਂ ਜੇ ਮੈਂ ਢਿੱਲਾ ਹੋ ਜਾਵਾਂ ਰਾਤ ਜਾਂ ਇਹਨੂੰ ਕੋਈ ਗੱਲ ਹੋ ਜੇ, ਸਾਨੂੰ ਪਾਣੀ ਫੜਨ ਵਾਲਾ ਕੋਈ ਹੈ
ਤੇ ਬਾਪੂ ਐ ਫਿਰ ਆਉਣਗੇ ਨਹੀਂ, ਹਾਕ ਮਾਰੀ ਤੇ ਵੀ ਨਹੀਂ ਆਉਣਗੇ ਉਹ।
ਮੈਂ ਤਾਂ ਜੇ ਫੋਨ ਨਹੀਂ ਚੱਕਦੀ ਨਹੀਂ ਕੋਈ ਉੱਥੇ ਪੁੱਛ
ਹੁਣ ਚੱਕਦੇ ਹੀ ਨਹੀਂ ਬਾਈ, ਚੱਕਦੇ ਹੀ ਨਹੀਂ। ਜੇ ਚੱਕਦੇ ਹੋਣ ਤਾਂ ਅਸੀਂ
ਕੰਧ ਤਾਂ ਨੇੜੇ ਹੀ ਆ, ਨਾਲ ਹੀ ਘਰ ਆ।
ਨਹੀਂ ਨਹੀਂ, ਉਹ ਜੀ ਰੋਡ ਤੇ ਆ।
ਅੱਛਾ, ਤੁਸੀਂ ਪਿੰਡ 'ਚੋਂ,
ਮੈਂ ਪਿੰਡ ਚ ਵਿਚਾਰੇ ਜਿੱਥੇ ਜਨਮ ਤੇ ਬੱਚਿਆਂ ਨੂੰ,
ਆਪਾਂ ਤਾਂ ਪਿੰਡ 'ਚ ਹੈ।
ਆਂਢ ਗੁਆਂਢ ਦੇ ਬੰਦੇ।
ਉਹ ਮੇਰੇ ਨਾਲ ਸਹਿਮਤ ਆ ਮੁੰਡਾ ਜਿਹੜਾ ਘੁਮਿਆਰ ਦਾ ਮੁੰਡਾ, ਉਹਦਾ ਐ ਕਿਹਾ ਵਾ ਨਰਮੀ ਆ, ਉਹ ਥਾਂ ਲਿਆ ਉਹਦੇ ਬਿਆਸ ਵਿੱਚ ਉਹਨਾਂ ਤੋਂ 6000 ਦਾ ਸੁਣੀ ਚੱਲੀ। ਉਹ 6000 ਉਹਨੇ ਦੱਸਿਆ, 6000 ਦਾ ਥਾਂ ਲੈ ਲਿਆ ਉਹਦੇ ਵੱਡੇ ਭਰਾ ਤੋਂ। ਉਹ ਮੁੰਡਾ ਹੁਣ 30 ਸਾਲਾਂ ਅੱਤਵਾਦ ਵੇਲੇ ਲਿਆ ਸੀ, ਤੇ ਉਹ ਹੁਣ ਆਂਹਦਾ ਵੀ ਤਾਇਆ ਮੈਨੂੰ ਦੇ ਦੇ ਇਹ। ਇੱਕ ਉਹਦਾ ਭਰਾ ਵੱਡਾ ਆਂਹਦਾ ਮੈਨੂੰ ਦੇ ਦੇ, ਤੇ ਉਹ ਰੇੜਾ ਪਾਉਂਦਾ, ਪਰ ਮੈਥੋਂ 2,80,000 ਲੈਣਾ। ਮੈਂ ਚੱਲ ਕੋਈ ਨਹੀਂ ਪੱਪੀ, ਮੈਂ ਸੋਚੂੰਗਾ। ਉਹ ਦੂਜਾ ਮੁੰਡਾ ਬਹੁਤ ਸਚਿਆਰਾ ਮੇਰੇ ਕੋਲੇ, ਜਿੰਨੇ ਅੱਜ ਤੁਹਾਨੂੰ ਦੱਸ ਚੁੱਕਾ, ਤੇ ਉਹ ਆਂਹਦਾ ਤਾਇਆ ਮੈਨੂੰ ਦੇ ਦੇ। ਐ ਦੋਏ ਬੈਠੇ ਆ, ਤੀਜਾ ਕੋਈ ਵੀ ਨਹੀਂ ਘਰੇ। ਮੈਂ ਚੱਲ ਬੱਚੀ ਤੂੰ ਲੈ ਲਾ, ਤੈਨੂੰ ਦੇ ਦਿੰਦਾ ਆ। ਮੈਂ ਤੈਨੂੰ ਪੈਸੇ ਪਤਾ ਕਿੰਨੇ ਦਿੰਦਾ ਤੇਰਾ ਭਾਈ? ਆਂਹਦਾ ਹਾਂ। ਤੇ ਮੈਨੂੰ ਕੀ ਕਹਿੰਦਾ, ਸੱਚ ਕਹਿ ਯਾਰ ਗੁਰੂ ਘਰੇ ਬੈਠਾ, ਮੈਨੂੰ ਆਂਹਦਾ ਤਾਇਆ ਮੈਂ ਤੇਰੇ ਬੱਚਿਆਂ ਵਰਗਾ ਹੀ ਆ। ਮੈਂ ਹਾਂ। ਚੱਲ ਮੈਨੂੰ 20,000 ਛੱਡ ਦੇ, ਮੇਰੀ ਜ਼ਬਾਨ 'ਚ ਹੀ ਕੂੜੇ ਪਾਇਆ, ਮੈਂ ਨਾ ਹੀ ਨਹੀਂ ਕੀਤੀ। ਚੱਲ ਤੈਨੂੰ 20,000 ਛੱਡ ਉਹਨੂੰ ਦੇ 2.5 ਲੱਖ ਦਾ।
ਇਹੀ ਬਾਪੂ ਗੱਲ ਆ, ਆਹੀ ਜਿਹੜੀ ਤੇਰੇ ਅੰਦਰ ਪਰਮਾਤਮਾ ਵਸਿਆ ਹੋਇਆ ਵਾ, ਇਹੀ ਵੱਡੀ ਗੱਲ ਆ।